ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਘਰ ਬਣਾਉਣ ਦਾ ਹੋ ਗਿਆ 18ਵਾਂ ਦਿਨ ਤੇ ਅੱਜ ਛੱਤ ਤੇ ਮਿੱਟੀ ਲਾਉਣੇ ਆ ਕਿ ਮਿੱਟੀ ਕੱਲ੍ਹ ਬਣਾ ਗਏ ਸੀਗੇ ਬੱਬੂ ਵਰਗੇ ਤੇ ਅੱਜ ਉਹ ਤੁਹਾਨੂੰ ਦਿਖਾਉਣੇ ਆਗੇ। ਤੇ ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਇੱਕ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਦਿਖਾਉਣੇ ਆਗੇ ਫਿਰ ਅੱਜ ਦੇ ਕੰਮਕਾਰ। ਅੱਜ ਮੈਂ ਘਰੇ ਹੀ ਆਗਾ, ਅੱਜ ਕਿਤੇ ਨਹੀਂ ਜਾਣਾ, ਅੱਜ ਕਾਲਜ ਨਹੀਂ ਜਾਣਾ, ਅੱਜ ਪੇਪਰ ਹੈ ਨਹੀਂਗਾ। ਪੇਪਰ ਕੱਲ੍ਹ ਸੀਗਾ, ਹੁਣ 22 ਤਰੀਕ ਨੂੰ ਆਗਾ ਪੇਪਰ। ਤੇ ਹੁਣ 2-3 ਦਿਨ ਆਪਾਂ ਘਰੇ ਹੀ ਆਗੇ ਤੇ ਦਿਖਾਵਾਂਗੇ ਕੰਮਕਾਰ। ਆਜੋ ਫਿਰ ਘਰ ਬਣਾਉਣ ਵਾਲੀ ਥਾਂ ਤੇ ਮਿਲਦੇ ਆਂ। ਲਓ ਜੀ, ਪਹੁੰਚ ਗਏ ਆਪਾਂ। ਤੇ ਆਹ ਨਿਉ ਕੱਲ੍ਹ ਪੱਟਤੀ ਸੀਗੀ ਇੰਨੀ 30 ਕੁ ਫੁੱਟ। ਇੱਟਾਂ ਕੇਰਾਂ ਇੰਨੀਆਂ ਰਹਿ ਗਈਆਂ ਆਪਣੇ ਕੋਲੇ ਤੇ ਇੱਟਾਂ ਅੱਜ ਹੋਰ ਆ ਜਾਣਗੀਆਂ। ਕੱਲ੍ਹ ਉਹਨਾਂ ਨੂੰ ਕਹਿ ਤਾ ਸੀਗਾ, ਉਹ ਕਹਿੰਦੇ 10, 11 ਵਜੇ ਨੂੰ ਆ ਜਾਣਗੀਆਂ ਇੱਟਾਂ। ਤੇ ਪਹਿਲਾਂ ਲਾਵਾਂਗੇ ਛੱਤ ਤੇ ਮਿੱਟੀ। ਮਿੱਟੀ ਆ ਲਗਭਗ ਤਿਆਰ ਹੋ ਗਈ ਤੇ ਇੱਕ ਵਾਰੀ ਫੇਰ ਇਹਨੂੰ ਲੱਤ ਲਾ ਕੇ ਤੇ ਉੱਤੇ ਲਾ ਦਿਆਂਗੇ। ਮਿਸਤਰੀ ਹਜੇ ਆਏ ਨਹੀਂ ਗੇ ਤੇ ਠੰਡ ਹੋ ਗਈ ਆ ਤੇ ਸੂਰਜ ਵੀ ਨਿਕਲ ਆਇਆ, ਧੁੱਪ ਨਿਕਲ ਆਈ ਵਧੀਆ। ਐ ਓਨੀ ਕੁ ਮਿੱਟੀ ਰੱਖ ਲਈ ਆਪਾਂ ਪਰੇ ਕੇਰਾਂ ਇੰਨੀ ਕੁ ਦੇਖਾਂਗੇ, ਵਾਧ ਘਾਟ ਫੇਰ ਦੇਖੀ ਜਾਊ। ਨਿਉ ਘੱਟ ਪੱਟੀ ਆ, ਇਹ 1.5 ਕੁ ਫੁੱਟ ਹੀ ਪੱਟੀ ਆ, ਕਿਉਂ ਆਹ ਜਿਹੜੀ ਸੀ ਇੱਧਰ ਨਿਉ ਸੀ, ਇਹ ਜ਼ਿਆਦਾ ਪੱਟੀ ਸੀਗੀ, ਕਿਉਂਕਿ ਇਹਦੇ ਤੇ ਤਾਂ ਆਹ ਪਿੱਛੇ ਉੱਤੇ ਛੱਤ ਪਾਉਣੀ ਸੀ ਤੇ ਇੱਧਰ ਕੋਈ ਲੋਡ ਨਹੀਂ ਆਉਣਾ ਗਾ। ਇੱਧਰ ਵੈਸੇ ਵਲਗਣੀ ਵਾਸਤੇ ਕੰਧ ਕਰਨੀ ਹੈਗੀ, ਤਾਂ ਕਰਕੇ ਇੱਧਰ ਘੱਟ ਡੂੰਘੀ ਪੱਟੀ, ਐਵੇਂ ਥੱਲੇ ਇੱਟਾਂ ਖਪਾਉਣ ਦਾ ਕੋਈ ਫਾਇਦਾ ਨਹੀਂ ਬਾਅਦ 'ਚ। ਤੇ ਦਿਖਾਉਣੇ ਆਗੇ ਫਿਰ ਜਦੋਂ ਮਿਸਤਰੀ ਆ ਗਏ, ਛੱਤ ਤੇ ਮਿੱਟੀ ਲਾਉਣੇ ਆ ਫਿਰ ਅੱਜ।
ਪੈਰ ਨਾ ਲਾ ਦੀਂ ਕਿਤੇ ਕਿਤੇ, ਆ ਕੀ ਆ ਗਿਆ? ਪੈਰ ਨਾ ਲਾ ਦੀਂ।
ਗਲੇ 'ਚ ਹੀ ਗਿਣਿਆ ਜਾਣਾ। ਇੱਥੇ ਕਿ ਲੈਣਾ ਭੱਤਾ ਚਾਹੁੰਦਾ? ਸਰਕਾਰੀ ਮੁਲਾਜ਼ਮ ਆ ਵੀ ਭੱਤਾ ਮਿਲੇ ਹੈ। ਹਾਂ। ਇਹ ਸਰਕਾਰੀ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਸਰਕਾਰੀ ਮੁਲਾਜ਼ਮ ਆ, ਸਰਕਾਰੀ।
ਬਸ ਚੜ੍ਹੀ ਸੀ ਪਿਆ, ਮੈਂ ਤਾਂ ਦਿਖਾ ਕੇ ਆਵਾਂ ਕਿੰਨੀ ਲਾਈ ਆ।
ਇਹ ਰੱਖ। ਆਏ, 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 ਬਣੇ ਵੇ ਸਰੀਰਾਂ ਦਾ ਫਿਰ ਪਤਾ ਫੇਰ ਹੀ ਲੱਗੇ। ਪਾਣੀ ਪਾ ਕੇ ਆ।
ਇੰਨੀ ਲਾਤੀ ਮਿੱਟੀ ਉੱਤੋਂ, ਜਿਹੜੀ ਕੱਲ੍ਹ ਮਿੱਟੀ ਬਣਾਈ ਸੀਗੀ ਉਹ ਲਾਤੀ। ਐਂ ਬਣਦਾ ਆਉਂਦਾ ਸਾਫ਼ ਉੱਤੋਂ ਤੇ ਜਿਹੜਾ ਪਾਸੇ ਕਾਗਜ਼ ਵਧਿਆ ਹੋਇਆ ਉਹ ਕੱਟ ਦਿਆਂਗੇ। ਇੰਨਾ ਥਾਂ ਪਿਆ ਹਜੇ ਤੇ ਮਿੱਟੀ ਘਟ ਗਈ ਸੀ, ਬੱਬੂ ਵਰਗੇ ਹੋਰ ਬਣਾਈ ਜਾਂਦੇ ਆ।
ਇੱਕ ਬੰਦਾ ਲੱਗਿਆ ਪਿਆ ਨਿਉਂ ਪੱਟਣ।
ਇੰਨਾ ਪਾਣੀ ਬਹੁਤ ਆ, ਠੀਕ ਹੈ। ਹੈਂ,
ਮਿੱਟੀ ਤਾਂ ਮਿੱਟੀ ਇੱਧਰੋਂ ਹੋਰ ਸਿੱਟਣੀ ਪਊ ਕਿ ਨਹੀਂ? ਮਿੱਟੀ ਹੋਰ ਸਿੱਟਣੀ ਪਊ ਕਿ?
ਹਾਂ,
ਕੋਈ ਚੱਕਰ ਨਹੀਂ।
ਸਾਰਾ ਕਰ ਲਾਂਗੇ, ਠੀਕ ਹੈ, ਸਾਰਾ ਕਰ, ਬੇਫਿਕਰ ਹੋ ਜਾ।
ਐਂ ਕਰ ਫਿਰ ਤੂੰ ਤੂੰ ਨਾ ਉਹ ਛੱਤੀ ਤੇ ਕਈ ਫੜ ਕੇ ਜਾਣਾ ਹੈ ਸਰ ਜੂਗਾ ਨਾ,
ਕਹੀਂ ਚੱਕ ਲਾ ਟੈਂਟ ਲਾ ਪਹਿਲਾਂ ਤਾਂ ਤੂੰ। ਸਰ ਜੂਗਾ, ਉਹ ਕਰ ਲਾਂਗੇ, ਉਹ ਪਈ ਆ, ਇਹ ਬਹੁਤ ਡੂੰਘੀ ਆ।
ਸਰ ਜੂਗਾ ਡੂੰਗੀ ਇਹਦੇ ਨਾਲ ਹੀ ਸਰ ਜੂ। ਮੈਂ ਉਨੀ ਕੀ ਬਣਾਈ ਆ ਬਈ ਉਹਨੇ ਯਾਰ, ਬਥੇਰੀ ਡੂੰਗੀ ਥੱਲੇ ਮਿੱਟ ਪੈਣਾ ਪਿਆ।
ਕੋਈ ਨਾ, ਇਹ ਸਾਰੀ ਪਾ ਕੇ ਨਾ ਆ ਸਾਰਾ ਸਿੱਟਾਂਗੇ।
ਸਰ ਜੂਗਾ, ਸਰ ਜੂਗਾ।
ਆਹ ਇਹ ਹੁਣ ਪਾਣੀ ਖੜ ਗਿਆ ਨਾ,
ਕੰਨਾਂ ਵੱਢਾਂਗੇ ਅਸੀਂ ਮੋਟੀਆਂ ਮੋਟੀਆਂ ਕੰਨਾਂ ਵੱਢਾਂਗੇ ਅਸੀਂ, ਗਲੀ ਭੋਰ ਕੇ ਜਮਾ ਮਲਾਈ ਰਹੂੰਗਾ।
ਮੋਤੀ ਕੰਨੀ ਗਲੀ ਪਾਟੀ ਨਾ ਤੋੜ, ਪਰ ਸਾਨੂੰ ਆਪਦੇ ਹਿਸਾਬ ਨਾਲ
ਆਹੋ, ਤੂੰ ਪੈਰ ਨਹੀਂ ਲਾਉਣਾ, ਠੀਕ ਹੈ? ਨਾਲੇ ਹੱਥ।
ਕੰਮ ਕਰਕੇ ਤੇ ਭਾਵੇਂ।
ਹਾਂਜੀ, ਆ ਹੁਣ ਲੱਗ ਰਹੀ ਆ ਉੱਤੇ ਮਿੱਟੀ, ਬੱਬੂ ਵਰਗੇ ਭਰੀ ਜਾਂਦੇ ਆ ਹੁਣ।
ਚਲੋ ਜੀ,
ਲਓ ਜੀ,
ਜਿਹਦੇ ਜਾਵੜਾ ਚਾਚਾ ਨਾ, ਉਹ ਬੰਦਾ ਮੈਨੂੰ ਨਹੀਂ ਸਕਦਾ,
ਇਧਰੋਂ ਚੱਕ ਕੇ ਦੀਪੇ ਨੂੰ ਪਾਸ ਹੁੰਦੀ ਆ, ਫਿਰ ਡੈਡੀ ਨੂੰ, ਫਿਰ ਦੋ ਬੰਦੇ ਹੋਰ ਖੜੇ ਆ ਤਾਂ।
ਇਹ ਗਰੰਟੀ ਹੈ। ਪਿੰਡ 'ਚ ਵੀ ਜਿਹਦਾ ਮਰਜ਼ੀ
ਬਸ ਥੋੜੀ ਰਹਿ ਗਈ, ਅੱਧੇ ਕੁ ਘੰਟੇ ਦਾ ਕੰਮ ਰਹਿ ਗਿਆ ਹੁਣ ਬਸ।
ਦੂਰੀ ਵਾਲੀ।
ਮਿੱਟੀ ਨੂੰ ਵੀ ਭਾਵੇਂ ਕਾਸੇ ਨੂੰ, ਆਪਾਂ ਕਿਹੜਾ ਰੱਖਣਾ ਚੱਕਣਾ ਯਾਰ ਚਾਚਾ ਯਾਰ,
ਲਓ ਜੀ, ਹੈਂ
ਆਪਾਂ ਕਿਹੜਾ ਰੱਖਣਾ ਨਾ ਕੋਈ ਗੁੱਸਾ ਜਿਹੜਾ ਕਿਹੜਾ ਕੰਮ ਕਹਿੰਦਾ। ਠੀਕ ਹੈ ਜੀ, ਕਰ ਦੇ ਚੱਕ
ਇੰਨਾ ਪਾਤਾ ਬਰਾਂਡਾ,
ਗੁੱਸਾ ਨਹੀਂ ਕਹਿੰਦੇ ਜਵਾਕ ਨੂੰ।
ਬਸ ਬਸ ਕਿਨਾਰੇ ਤੇ ਆ ਗਿਆ, ਅੱਧਾ ਕੁ ਕਿਨਾਰਾ ਰਹਿ ਗਿਆ। ਮਿੱਟੀ ਹਜੇ ਬਹੁਤ ਪਈ ਆ।
ਬੜੀ ਬਣ ਗਈ ਚਾਚਾ ਮਿੱਟੀ, ਥੋੜਾ ਜਿਹਾ ਟਾਈਮ ਲੱਗਦਾ।
ਪਾਣੀ ਮਾਰ ਲਓ ਜੀ ਮਾੜਾ ਜਿਹਾ,
ਮਾਰ ਦਿੰਦੇ ਆ ਜੀ, ਇਹ ਕੋਈ
ਉਹ ਜੱਸੂ ਚਾਹ ਪੀ ਜਾਂਦਾ ਬੈਠਾ।
ਪਾਣੀ ਮਾਰ ਮਾੜਾ ਜਿਹਾ।
ਟੈਨਸ਼ਨ ਮਾਰ ਲਿਆ ਜੀ, ਮਾਰ ਲਿਆ, ਟੈਨਸ਼ਨ ਨਾ ਲੈ। ਲਓ ਜੀ, ਸਾਡੀ ਕੋਈ ਢਿੱਲ ਨਹੀਂ ਮਿੱਟੀ ਬੰਨੀ ਬਾਈ ਓਏ ਜਮਾ।
ਮਿੱਟੀ ਹਜੇ ਬਹੁਤ ਪਈ ਆ, ਭਲਾ ਦੀ ਇਹੋ ਜਿਹੀ ਇੱਕ ਹੋਰ ਬਰਾਂਡੇ ਤੇ ਲਾ ਲਓ।
ਲਓ ਜੀ, ਕਰੰਡੀ ਮਾਰ ਕੇ ਲਈ
1 2 3 4 5 6 ਜਣੇ ਲੱਗੇ ਪਏ ਆ।
ਕਿੱਥੇ ਵੱਜੀ ਕਰੰਡੀ? ਲਓ ਜੀ,
ਇੱਧਰੋਂ ਇਹਨੂੰ ਪਾਸ, ਇਹਨੂੰ ਪਾਸ, ਇਹਨੂੰ ਪਾਸ।
ਪਾਊਗਾ ਚਾਚਾ ਉਹ ਮੰਤੀਰ ਕੀ ਪੱਕੀ ਰਹੇਗਾ। ਚੱਲ ਦੇਖ ਗਿਆ ਨਾ,
ਇਹ
ਰਾਏ ਬਦਲਤੀ
ਲਓ ਬਈ, ਛੱਤ ਤੇ ਪੂਰੀ ਤੇ ਲਾਤੀ ਮਿੱਟੀ।
ਐਂ ਨਾ ਕਰਿਆ ਕਰ
ਲਾ ਦੇ ਉਹ
ਇੱਧਰੋਂ
ਉਹ, ਮੈਂ ਇਹਦੀ ਖੱਲ ਖਾ ਜੂੰਗਾ, ਤੂੰ ਰਹਿ ਪਾ।
ਨਾ ਘਰੇ ਜਾਣਾ ਸੀਗਾ
ਆਹ ਕਾਗਜ਼ ਆ ਜਿਹੜਾ ਇਹ ਕੱਟ ਦਿਆਂਗੇ
ਤੋਂ ਬਾਅਦ
ਠੀਕ।
ਕੈਂਚੀ ਨਾਲ ਮਗਰ ਨੂੰ, ਜਦੋਂ ਸੁੱਕ ਗਈ ਹਜੇ ਇੱਕ ਵਾਰੀ ਹੋਰ ਲੱਗੂਗੀ ਉੱਤੇ ਪਤਲੀ ਪਤਲੀ।
ਹਾਂ ਯਾਰ, ਇਹ ਵੀ ਗੱਲ ਗਲਤ ਹੈ।
ਪਹਿਲਾ ਪਾਪੀ ਹੁੰਦਾ ਇਹ ਦੁਨੀਆ ਦਾ
ਬੱਬੂ ਵਰਗੇ ਕਰਨ ਲੱਗਿਆ ਹੁਣ ਮਿੱਟੀ ਇਕੱਠੀ।
ਹੈ ਛੱਤ ਪਾਤੀ ਬਈ, ਵਧੀਆ।
ਹੈ।
ਠੀਕ ਆ,
ਛੱਤ ਪਾਤੀ ਲੈ, ਖੁਸ਼ਾਂ ਦੀ ਪਿਆ।
ਆਸੇ ਪਾਸੇ ਮਿੱਟੀ ਲਾਵਾਂਗੇ ਹੁਣ, ਕਹਾਣੀ ਬਣਾਈ ਜਾਂਦੇ ਆ, ਠੀਕ ਆ?
ਹਾਂ ਹਾਂ ਓਕੇ।
ਆਸੇ ਪਾਸੇ ਮਿੱਟੀ ਲਾਵਾਂਗੇ ਹੁਣ, ਵਧੀਆ।
ਛੱਤ ਤੇ ਮਿੱਟੀ ਲਾਤੀ ਆਪਾਂ ਤੇ ਇੰਨੀ ਮਿੱਟੀ ਰਹਿ ਗਈ ਸੀ। ਇਹ ਬੱਬੂ ਦੁਬਾਰੇ ਕਰੀ ਜਾਂਦਾ, ਇਹਨੂੰ ਚੰਗੀ ਤਰ੍ਹਾਂ ਬਣਾਈ ਜਾਂਦਾ ਤੇ ਕੰਧ ਦਾ ਕੰਮ ਸ਼ੁਰੂ ਕਰਤਾ। ਇੱਧਰ ਨਿਉਂ ਭਰਨੀ ਇੱਕ ਰਦਾ ਲਾਤਾ ਤੇ ਇੱਥੋਂ ਇੱਟਾਂ ਚੱਕ ਚੱਕ ਕੇ ਉਹ ਕਰੀ ਜਾਂਦੇ ਆ।
ਕਰੰਟ ਇੱਧਰ ਬਣਾਈ ਜਾਂਦਾ ਸੀਮੈਂਟ। ਜਦੋਂ ਸੀਮੈਂਟ ਬਣ ਗਿਆ ਫਿਰ ਅੱਗੇ ਕੰਮ ਸ਼ੁਰੂ ਕਰਦੇ ਹਾਂ। ਲਓ ਜੀ, ਇੱਟਾਂ ਵਾਲੀ ਟਰਾਲੀ ਆ ਗਈ, 2500 ਇੱਟ ਆ, ਇੱਕ ਨੰਬਰ ਇੱਟ ਆ ਗਈ, ਪਹਿਲਾਂ ਵਾਲੇ ਨਾਲ ਦੀ ਆ ਗਈ।
ਘਟ ਗਈ ਆ।
ਘਟ ਗਿਆ ਕਿਉਂ?
ਥੋੜੀ ਵੱਜਦੀ ਨੇ।
ਇੱਟ ਕਿਵੇਂ ਆ ਓਏ? ਘਟ ਗਿਆ ਕਿ ਬੜੀ ਆ?
ਉਹਦਾ ਮਿਸਤਰੀ ਨੂੰ ਪਤਾ ਹੋਊ।
ਨਿਉ ਸਿਰੇ ਲੱਗਣ ਵਾਲੀ ਆ, ਬੱਟੀ ਜਾਂਦਾ ਇਧਰੋਂ ਇੰਨੀ ਕਰਤੀ।
ਆਸੇ ਪਾਸੇ ਥੱਲੇ।
ਜੱਸੂ ਲਾਉਣ ਲੱਗਿਆ ਜੋਤ, ਛੱਤ ਪਾਈ ਸੀ ਤੇ ਇੱਕ ਪਾਣੀ ਦਾ ਘੜਾ ਭਰ ਕੇ ਧਰਦੇ ਹੁੰਦੇ ਆ। ਆਹ ਦੇਖ ਸਿਰ ਕਿਵੇਂ ਢਕਿਆ। ਮੋਮਬੱਤੀ ਨਾ ਉਹ ਕਰੀ ਕਿਉਂ ਐਂ ਦੱਸਿਆ ਵੀ ਜੰਮਿਆ ਮੈਂ ਦੱਸਦਾ, ਖੜ ਜਾ, ਮੈਨੂੰ ਫੋਨ ਆਇਆ। ਐਂ ਕਰ, ਪਹਿਲਾਂ ਮੋਮਬੱਤੀ ਜਗਾ, ਉਹ ਥੱਲੇ ਕਰ ਉਹਦੇ।
ਆਹੋ ਆਹੋ, ਮੋਮਬੱਤੀ ਜਗਾਈ, ਮੋਮਬੱਤੀ ਇਸੇ ਵਾਸਤੇ ਭੇਜੀ।
ਤਾਂ ਹੀ ਭੇਜੀ ਆ ਮੋਮਬੱਤੀ। ਮੇਨ ਤਾਂ ਦੀਵਾ ਹੀ ਲਾਉਣਾ। ਬਹਿ ਜਾ ਤੂੰ ਵੀ ਓਏ।
ਤੂੰ ਵੀ ਕਰਨਾ ਚੱਪਲਾਂ।
ਚੱਪਲਾਂ ਦਾ ਪਿੱਛੇ ਲਾ। ਚੱਲ ਕੋਈ ਨਹੀਂ, ਤੂੰ ਇਕੱਲਾ ਹੀ ਲਾ ਦੂਗਾ। ਹਾਂ, ਐਂ ਤੱਤਾ ਕਰ ਲਾ, ਜਦੋਂ ਜਦੋਂ ਤੱਤਾ ਤਾਂ ਰੱਖ ਮੜੀ ਜਿਹੀ ਕੌਲੀ। ਹੋ ਗਿਆ ਹੋਊ? ਨਹੀਂ ਹੋਇਆ, ਨਹੀਂ ਹੋਇਆ, ਨਹੀਂ ਹੋਇਆ, ਚੰਗੀ ਤਰ੍ਹਾਂ ਕਰ ਲਈ। ਦੂਜੂ ਰੱਖ ਯਾਰ, ਥੱਲਾ ਲਾ, ਥੱਲਾ ਥੱਲਾ। ਹਾਂ, ਐ ਓਏ ਆਏ ਪਾਸੇ ਤੋਂ ਕੌਲੀ ਮੋਟੀ ਹੁੰਦੀ ਆ, ਥੱਲੋਂ ਥੱਲਾ ਪਤਲਾ ਹੁੰਦਾ।
You are right.
ਪਤਾ ਹੈ, ਮੇਰੇ ਤਜਰਬੇ ਕੀਤੇ ਵੀ ਆ ਸਾਰੇ। ਜੱਸੂ ਹਜੇ ਬੱਚਾ।
ਚੰਗੀ ਤਰ੍ਹਾਂ ਹੋਰ ਕਰ ਲਾ, ਤੂੰ ਹਜੇ ਬੱਚਾ ਹੈਗਾ। ਲਾ ਦੇ ਮੋਮਬੱਤੀ ਨਾਲ ਹੀ ਲਾ ਦੇ ਪਰੇ ਅੱਗ।
ਆਹ ਨਾ ਮੂਹਰੇ ਉਹ ਲਾਈ ਦੀ ਹੁੰਦੀ, ਜੇ ਆਪਾਂ ਨਾ ਲਾਈਏ ਬਾਅਦ ਚ ਉਹ ਹੋ ਜਾਂਦਾ ਹੁੰਦਾ।
ਕੀ ਹੋ ਜਾਂਦਾ?
ਛੇਤੀ ਸਾਰੀ ਕੀ।
ਮੋਮਬੱਤੀ ਤਾਂ ਬੁਝਾ ਲਾ।
ਥੱਲੇ ਸਿੱਟੇ, ਸਿੱਟ ਲੈ ਇਹਦੇ ਥੱਲੇ ਸਿੱਟੇ।
ਉਹ ਸਿੱਟ ਲਾ, ਸਿੱਟੇ ਜੇ। ਮੋਮਬੱਤੀ ਬੁਝਾ ਦੇ ਯਾਰ।
ਚੱਲੀ ਜਾਂਦੇ, ਤੇਰਾ ਕੀ ਆਂਦੀ ਆ?
ਉਧਰ ਆ, ਬਸ ਬਸ ਸਹੀ ਹੈ।
ਉਹ ਚੱਲੀ ਜਾਂਦੇ, ਮੋਮਬੱਤੀ ਬੁਝਾਉਣੀ ਕਾਹਨੂੰ ਆ?
ਬਸ ਬਸ ਬਸ।
ਕਦੇ ਵੀ ਨਾ ਅਗਰਬੱਤੀ ਚਲਾ ਕੇ ਬੁਝਾਈ ਦੀ ਨਹੀਂ ਹੁੰਦੀ ਕੁਛ ਵੀ ਚੀਜ਼।
ਅੱਛਾ ਠੀਕ ਆ। ਇੱਟਾਂ ਦਾ ਹਜੇ ਇੱਟਾਂ ਹਜੇ ਲੰਘਾ ਨਹੀਂ ਤੇ ਸੀਪੀ ਵਰਗੇ ਗੰਦ ਕੱਢੀ ਜਾਂਦੇ ਆ ਤੇ ਡੈਡੀ ਗਿਣੀ ਜਾਂਦਾ ਇੱਟਾਂ। ਮੇਰੀਆਂ ਚੱਪਲਾਂ। ਕਿੰਨੀਆਂ ਹੋ ਗਈਆਂ?
42 ਗੁਣਾ
ਕਿੰਨੀਆਂ ਘੋੜੀਆਂ? 30 ਘੋੜੀਆਂ।
1260 ਤੇ ਆ ਕਿੰਨੇ ਉੱਤੇ? 5 10
5 10 15 20
20 30 40।
40 ਉੱਤੇ ਆ।
1300 ਇੱਟ ਹੋਈ।
ਸਹੀ ਹੈ ਫਿਰ।
1200 ਉਧਰ ਚਾਹੀਦੀ ਹੈ।
ਚਲੋ ਠੀਕ ਹੈ ਜੀ, ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਅੱਜ ਛੱਤ ਤੇ ਮਿੱਟੀ ਪਾ ਪਾ ਕੇ ਬੁਰਾ ਹਾਲ ਹੋ ਗਿਆ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। Bye bye.